You are watching Punjabi Whiteboard channel.
ਇਸ ਵੀਡੀਓ ਵਿੱਚ ਤੁਸੀਂ ਦੇਖੋਗੇ ਮੋਹਨ ਭੰਡਾਰੀ ਦੀ ਲਿਖੀ ਕਹਾਣੀ ਤਿੜਕਿਆ ਹੋਇਆ ਸ਼ੀਸ਼ਾ ਦਾ ਸਾਰ ਤੇ ਪ੍ਰਸ਼ਨ ਉੱਤਰ।
PUNJABI Whiteboard channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਮੋਹਨ ਭੰਡਾਰੀ ਦੀ ਲਿਖੀ ਹੋਈ ਕਹਾਣੀ ਤਿੜਕਿਆ ਹੋਇਆ ਸ਼ੀਸ਼ਾ, ਇਸ ਦਾ ਸਾਰ, ਇਸ ਦੇ ਵਿਸ਼ਾ ਵਸਤੂ ਤੇ ਹੋਰ ਪ੍ਰਸ਼ਨ ਉੱਤਰ ਵੀਡੀਓ ਦੇ ਵਿੱਚ ਹੋਣਗੇ। ਸਭ ਤੋਂ ਪਹਿਲਾਂ ਕਹਾਣੀ ਤਿੜਕਿਆ ਹੋਇਆ ਸ਼ੀਸ਼ਾ, ਇਸ ਦਾ ਸਾਰ ਦੇਖ ਲੈਂਦੇ ਹਾਂ। ਸ਼ਿਵਚਰਨ ਦਾਸ ਵੱਡੇ ਤੋਂ ਵੱਡੇ ਇਕੱਠ ਵਿੱਚ ਜਾਣ ਤੋਂ ਘਬਰਾਉਂਦਾ ਸੀ। ਇਸੇ ਕਾਰਨ ਉਹ ਆਪਣੇ ਦਫ਼ਤਰ ਦੇ ਚਾਰ ਮੰਜ਼ਲੇ ਬਰਾਂਡੇ ਵਿੱਚ ਖੜ੍ਹਾ ਜਦੋਂ ਜਲੂਸ ਦੀ ਸ਼ਕਲ ਵਿੱਚ ਲੋਕਾਂ ਦੇ ਹੜ੍ਹ ਨੂੰ ਦੇਖਦਾ ਤਾਂ ਉਹ ਕੰਬ ਜਾਂਦਾ ਤੇ ਆਪਣੇ ਮੇਜ਼ ਉੱਪਰ ਆ ਬੈਠਦਾ। ਪਰ ਕਿੰਨਾ ਚਿਰ ਜਲੂਸ ਦੇ ਨਾਅਰਿਆਂ ਦੀ ਆਵਾਜ਼ ਉਸਦੇ ਮਨ ਨੂੰ ਪਰੇਸ਼ਾਨ ਕਰਦੀ ਰਹਿੰਦੀ। ਜਦੋਂ ਉਸਦਾ ਅਫ਼ਸਰ ਉਸ ਨੂੰ ਬੁਲਾਉਂਦਾ ਤਾਂ ਉਸ ਨੂੰ ਲੱਗਦਾ ਜਿਵੇਂ ਉਹ ਉਸ ਨੂੰ ਜਲੂਸ ਵਿੱਚ ਭਾਗ ਲੈਣ ਵਾਲਾ ਸਮਝਦਾ ਹੋਵੇ। ਉਹ ਸਾਹਿਬ ਨੂੰ ਪੁੱਛੇ ਗਏ ਕੇਸ ਬਾਰੇ ਜਲਦੀ-ਜਲਦੀ ਦੱਸਦਾ ਅਤੇ ਪਿਛਲੇ ਪੈਰੀਂ ਆ ਕੇ ਆਪਣੀ ਕੁਰਸੀ 'ਤੇ ਡਿੱਗ ਪੈਂਦਾ। ਕਈ ਵਾਰੀ ਸ਼ਿਵਚਰਨ ਸੋਚਦਾ ਕਿ ਉਹ ਵੱਡੇ ਸਾਹਿਬ ਨੂੰ ਆਪ ਜਾ ਕੇ ਕਹਿ ਦੇਵੇ ਕਿ ਉਸ ਦਾ ਚੱਲ ਰਹੀ ਹੜਤਾਲ ਵਿੱਚ ਕੋਈ ਹੱਥ ਨਹੀਂ ਹੈ। ਉਸ ਦਾ ਖਾਨਦਾਨ ਸ਼ੁਰੂ ਤੋਂ ਹੀ ਸਮੇਂ ਦੀ ਸਰਕਾਰ ਦਾ ਇਮਾਨਦਾਰ ਹਾਮੀ ਰਿਹਾ ਹੈ, ਪਰ ਸਾਹਿਬ ਉਸ ਨੂੰ ਅਜਿਹੀ ਗੱਲ ਕਰਨ ਦਾ ਮੌਕਾ ਹੀ ਨਹੀਂ ਸੀ ਦਿੰਦਾ। ਜਦੋਂ ਉਹ ਉਸ ਦੀ ਫਾਈਲ ਵਗਾਹ ਕੇ ਮਾਰਦਾ ਤਾਂ ਉਹ ਬਹੁਤ ਹੀ ਡਰ ਜਾਂਦਾ। ਉਂਝ ਉਹ ਇਮਾਨਦਾਰ, ਸਮੇਂ ਦਾ ਪਾਬੰਦ ਤੇ ਕੰਮ ਵਿੱਚ ਦਿਲਚਸਪੀ ਰੱਖਣ ਵਾਲਾ ਬੰਦਾ ਸੀ, ਪਰ ਉਸ ਨੂੰ ਸਮਝ ਨਹੀਂ ਸੀ ਆਉਂਦੀ ਕਿ ਉਸ ਦਾ ਸਾਹਿਬ ਉਸ ਨੂੰ ਗੱਲ-ਗੱਲ ਉੱਤੇ ਕਿਉਂ ਝਿੜਕਦਾ ਹੈ। ਉਹ ਅਜਿਹੀ ਜ਼ਿੰਦਗੀ ਨੂੰ ਨਰਕ ਬਰਾਬਰ ਸਮਝਦਾ ਸੀ। ਵਿਦਿਆਰਥੀ ਜੀਵਨ ਵਿੱਚ ਸ਼ਿਵਚਰਨ ਦੀ ਸਿਹਤ ਚੰਗੀ ਸੀ, ਪਰ ਹੁਣ ਲੰਮੀ ਬੈਠਕ ਕਰਕੇ ਉਸ ਨੂੰ ਬਵਾਸੀਰ ਦੀ ਸ਼ਿਕਾਇਤ ਰਹਿਣ ਲੱਗ ਪਈ ਸੀ। ਉਸ ਦੇ ਸਿਰ ਉੱਤੇ ਗੰਜ ਪੈ ਗਿਆ ਸੀ। ਉਸ ਦੇ ਬੂਟ ਟੁੱਟ ਚੁੱਕੇ ਸਨ ਤੇ ਕੋਟ ਖਰਾਬ ਹੋ ਚੁੱਕਿਆ ਸੀ, ਪਰ ਉਸ ਵਿੱਚ ਨਵੇਂ ਬੂਟ ਤੇ ਕੋਟ ਲੈਣ ਦੀ ਸਮਰੱਥਾ ਨਹੀਂ ਸੀ। ਸੁਪਰੀਟੈਂਡੈਂਟ ਹੋਣ ਕਰਕੇ ਉਹ ਪੁਰਾਣਾ ਕੋਟ ਗਲੋਂ ਲਾਹੁੰਦਾ ਵੀ ਨਹੀਂ ਸੀ। ਉਸ ਦੇ ਘਰ ਦਾ ਸ਼ੀਸ਼ਾ ਟੁੱਟ ਚੁੱਕਿਆ ਸੀ। ਦਫ਼ਤਰ ਆਉਣ ਲਈ ਤਿਆਰ ਹੋਣ ਸਮੇਂ ਜਦੋਂ ਉਸ ਵਿੱਚ ਆਪਣਾ ਮੂੰਹ ਦੇਖਦਾ ਤਾਂ ਸ਼ਿਵਚਰਨ ਨੂੰ ਇੱਕ ਦੀ ਬਜਾਏ ਆਪਣੇ ਦੋ ਚਿਹਰੇ ਨਜ਼ਰ ਆਉਂਦੇ। ਉਹ ਘਬਰਾ ਕੇ ਮੂੰਹ ਪਰ੍ਹੇ ਕਰ ਲੈਂਦਾ। ਉਸ ਨੂੰ ਜਾਪਦਾ ਜਿਵੇਂ ਉਹ ਦੋਹਰਾ ਆਦਮੀ ਹੋਵੇ। ਉਸ ਦੇ ਅੰਦਰਲਾ ਮਨੁੱਖ ਹੋਰ ਸੀ ਤੇ ਬਾਹਰਲਾ ਹੋਰ। ਉਸ ਦੀ ਅੰਦਰਲੀ ਹਾਲਤ ਥੋਥੀ ਸੀ, ਪਰ ਬਾਹਰੋਂ ਉਹ ਪੋਚਿਆ ਲਿਸ਼ਕਿਆ ਹੋਰਨਾਂ ਨਾਲੋਂ ਚੰਗੀ ਹਾਲਤ ਵਿੱਚ ਹੋਣ ਦਾ ਦਾਅਵਾ ਕਰਦਾ ਸੀ।
ਉਸ ਦੀ ਪਤਨੀ ਉਸ ਦਾ ਕੋਟ ਧੋ ਕੇ ਪ੍ਰੈਸ ਕਰ ਦਿੰਦੀ ਤੇ ਉਹ ਦਫ਼ਤਰ ਵਿੱਚ ਡਰਾਈ ਕਲੀਨਰਾਂ ਨੂੰ ਸੌ-ਸੌ ਗਾਲ੍ਹਾਂ ਕੱਢਦਾ ਸੀ। ਉਹ ਮਹਿਮਾਨਾਂ ਨੂੰ ਨਵੇਂ ਟੀ ਸੈੱਟ ਵਿੱਚ ਚਾਹ ਪਿਆਉਂਦੇ ਸਨ, ਪਰ ਆਪ ਹਰ ਰੋਜ਼ ਟੁੱਟੇ ਕੁੰਡੇ ਵਾਲੀਆਂ ਪਿਆਲੀਆਂ ਵਿੱਚ ਚਾਹ ਪੀਂਦੇ ਸਨ। ਹਨੇਰੇ ਪਏ ਉਹ ਸਸਤੀ ਤੇ ਬਚੀ-ਖੁਚੀ ਸਬਜ਼ੀ ਖਰੀਦ ਲਿਆਉਂਦੇ। ਉਹ ਸਿਨੇਮੇ ਦੇ ਬਾਹਰੋਂ ਫਿਲਮਾਂ ਦੀਆਂ ਤਸਵੀਰਾਂ ਦੇਖ ਕੇ, ਉਹਨਾਂ ਦੀਆਂ ਕਹਾਣੀਆਂ ਸੁਣ ਕੇ ਬਹਿਸ ਵਿੱਚ ਜ਼ਾਹਰ ਕਰਦਾ ਕਿ ਉਹ ਵੀ ਫਿਲਮਾਂ ਦੇਖਦਾ ਹੈ। ਸ਼ਿਵਚਰਨ ਲੋਕਾਂ ਨੂੰ ਇਹ ਵੀ ਦੱਸਦਾ ਕਿ ਕਿਸ ਤਰ੍ਹਾਂ ਉਸਦੇ ਭਰਤੀ ਹੋਣ ਸਮੇਂ ਉਸ ਦੀ ਤਨਖਾਹ 15 ਰੁਪਏ ਮਹੀਨਾ ਸੀ, ਪਰ ਭਾਅ ਸਸਤੇ ਹੋਣ ਕਰਕੇ ਉਹ ਉਹਨਾਂ ਵਿੱਚੋਂ ਬਚਾ ਲੈਂਦਾ ਸੀ ਤੇ ਬਚਤ ਵਿੱਚੋਂ ਹੀ ਉਸਨੇ ਇਹ ਮਕਾਨ ਬਣਾਇਆ ਸੀ, ਜਦ ਕਿ ਉਸਨੇ ਸਰਕਾਰੀ ਕਰਜ਼ੇ ਦੀਆਂ ਕਈ ਕਿਸ਼ਤਾਂ ਦੇਣੀਆਂ ਸਨ। ਉਸ ਦੀਆਂ ਧੀਆਂ ਦੇ ਘਰ ਚੰਗਾ ਦਾਜ ਨਾ ਲਿਆਉਣ ਕਰਕੇ ਕਲੇਸ਼ ਪਿਆ ਰਹਿੰਦਾ ਸੀ। ਪਿਛਲੇ ਮਹੀਨੇ ਵੱਡੇ ਸਾਹਿਬ ਦੇ ਪੈਨਸ਼ਨ ਉੱਤੇ ਤੁਰ ਜਾਣ 'ਤੇ ਸ਼ਿਵਚਰਨ ਨੇ ਸੁੱਖ ਦਾ ਸਾਹ ਲਿਆ। ਉਹ ਗੱਲ-ਗੱਲ 'ਤੇ ਉਸ ਨੂੰ ਝਾੜਦਾ ਰਹਿੰਦਾ ਸੀ। ਦਫ਼ਤਰ ਦੇ ਹੋਰ ਲੋਕ ਵੀ ਉਸ ਦੇ ਰਵੱਈਏ ਤੋਂ ਤੰਗ ਰਹਿੰਦੇ ਸਨ। ਫਲਸਰੂਪ ਉਸ ਵਿਰੁੱਧ ਮੀਟਿੰਗਾਂ, ਮੁਜ਼ਾਹਰੇ ਤੇ ਹੜਤਾਲਾਂ ਹੋਈਆਂ, ਪਰ ਸ਼ਿਵਚਰਨ ਇਹਨਾਂ ਤੋਂ ਅਲੱਗ ਹੀ ਰਿਹਾ ਸੀ, ਕਿਉਂਕਿ ਉਹ ਦਫ਼ਤਰ ਦੇ ਕਹੇ ਦਾ ਗੁੱਸਾ ਕਰਨਾ ਠੀਕ ਨਹੀਂ ਸੀ ਸਮਝਦਾ, ਜਿਸ ਕਰਕੇ ਦਫ਼ਤਰ ਦੇ ਲੋਕ ਉਸ ਨੂੰ ਕਾਲੀ ਭੇਡ ਆਖਦੇ ਸਨ। ਪਿਛਲੇ ਮਹੀਨੇ ਨਵੇਂ ਸਾਹਿਬ ਦੇ ਆਉਣ 'ਤੇ ਉਸ ਨੇ ਸੁੱਖ ਦਾ ਸਾਹ ਲਿਆ। ਨਵਾਂ ਸਾਹਿਬ ਭਲਾ ਮਾਣਸ ਆਦਮੀ ਜਾਪਦਾ ਸੀ। ਸ਼ਿਵਚਰਨ ਕਿਸੇ ਨਾ ਕਿਸੇ ਬਹਾਨੇ ਕੋਈ ਫਾਈਲ ਲੈ ਕੇ ਉਸ ਦੇ ਕਮਰੇ ਵਿੱਚ ਚਲਿਆ ਜਾਂਦਾ ਤੇ ਉਸ ਦੀ ਖੁਸ਼ਾਮਦ ਕਰਨ ਦਾ ਯਤਨ ਕਰਦਾ, ਤਾਂ ਜੋ ਉਸ ਦੀ ਝਾੜ-ਝੰਮ ਦਾ ਸ਼ਿਕਾਰ ਨਾ ਬਣੇ। ਕਈ ਵਾਰੀ ਉਹ ਉਸ ਬਰਾਂਚ ਦੇ ਕਰਮਚਾਰੀਆਂ ਨੂੰ ਕਹਿ ਦਿੰਦਾ ਕਿ ਵੱਡਾ ਸਾਹਿਬ ਉਸ ਨੂੰ ਚੰਗੀ ਤਰ੍ਹਾਂ ਜਾਣਦਾ ਹੈ ਤੇ ਉਸ ਦੀ ਬਹੁਤ ਇੱਜ਼ਤ ਕਰਦਾ ਹੈ। ਸ਼ਿਵਚਰਨ ਆਪਣੇ ਸਾਥੀਆਂ ਨੂੰ ਦੱਸਦਾ ਕਿ ਨਵੇਂ ਸਾਹਿਬ ਦਾ ਉਸ ਦੇ ਬਾਪ ਕੋਲ ਵੀ ਆਉਣ ਜਾਣ ਸੀ। ਇੱਕ ਵਾਰੀ ਉਹ ਨਵੇਂ ਸਾਹਿਬ ਦੇ ਬੁਲਾਉਣ 'ਤੇ ਡਰਦਾ-ਡਰਦਾ ਉਸ ਦੇ ਘਰ ਗਿਆ, ਪਰ ਉਹ ਖਿੜਿਆ ਹੋਇਆ ਬਾਹਰ ਨਿਕਲਿਆ ਤੇ ਆਪਣੇ ਸਾਥੀਆਂ ਨੂੰ ਕਹਿਣ ਲੱਗਿਆ ਕਿ ਨਵਾਂ ਸਾਹਿਬ ਬੜਾ ਕਮਾਲ ਦਾ ਆਦਮੀ ਹੈ। ਸਾਹਿਬ ਨੇ ਉਸ ਦੇ ਬਾਪ ਰਾਮ ਰਤਨ ਦੀ ਬੜੀ ਤਾਰੀਫ਼ ਕੀਤੀ ਹੈ। ਪਰ ਦਫ਼ਤਰ ਦੇ ਆਦਮੀ ਆਪਣੀ ਆਦਤ ਅਨੁਸਾਰ ਨਵੇਂ ਸਾਹਿਬ ਨੂੰ ਨਿੰਦਣ ਲੱਗ ਪਏ। ਉਹ ਕਹਿਣ ਲੱਗ ਪਏ ਕਿ ਉਹ ਸਣਕੀ ਤੇ ਮੂੜੀ ਆਦਮੀ ਹੈ। ਉਹ ਉਸ ਤੋਂ ਚੰਗੇ ਕੰਮਾਂ ਦੀ ਆਸ ਨਹੀਂ ਸਨ ਰੱਖਦੇ। ਸ਼ਿਵਚਰਨ ਨੂੰ ਉਹ ਬੜੇ ਭੈੜੇ ਲੱਗਦੇ ਸਨ। ਉਸ ਨੂੰ ਉਹ ਚਾਂਭਲੇ ਹੋਏ ਜਾਪਦੇ, ਜੋ ਹੋਰਨਾਂ ਮਹਿਕਮਿਆਂ ਨਾਲ ਰਲ ਕੇ ਤਨਖਾਹਾਂ ਵਧਾਉਣ ਲਈ ਜਲੂਸ ਕੱਢਣ ਲੱਗ ਪਏ ਸਨ ਤੇ ਹੜਤਾਲਾਂ ਦੀਆਂ ਧਮਕੀਆਂ ਦੇਣ ਲੱਗ ਪਏ ਸਨ। ਸ਼ਿਵਚਰਨ ਉਹਨਾਂ ਦੇ ਇਕੱਠਾਂ ਤੇ ਨਾਅਰਿਆਂ ਤੋਂ ਬਹੁਤ ਘਬਰਾਉਂਦਾ ਸੀ।
ਇੱਕ ਦਿਨ ਉਹਨਾਂ ਦੇ ਦਫ਼ਤਰ ਵਿੱਚ ਰੌਲਾ ਪੈ ਗਿਆ ਕਿ ਨਵਾਂ ਸਾਹਿਬ ਪਹਿਲੀ ਵਾਰੀ ਦਫ਼ਤਰ ਦਾ ਚੱਕਰ ਲਾ ਰਿਹਾ ਹੈ। ਸ਼ਿਵਚਰਨ ਆਪਣੇ ਅਧੀਨ ਕਰਮਚਾਰੀਆਂ ਨੂੰ ਚੁੱਪਚਾਪ ਕੰਮ ਕਰਨ ਦੀ ਸਲਾਹ ਦੇ ਕੇ ਆਪ ਕੁਰਸੀ 'ਤੇ ਸੁੰਗੜ ਕੇ ਬੈਠ ਗਿਆ। ਦਫ਼ਤਰ ਵਿੱਚ ਪੂਰੀ ਤਰ੍ਹਾਂ ਚੁੱਪ ਵਰਤੀ ਹੋਈ ਸੀ। ਸਾਹਿਬ, ਜਿਸ ਦੇ ਨਾਲ ਹੋਰ ਅਫ਼ਸਰ ਵੀ ਸਨ, ਦੇ ਆਉਣ ਨਾਲ ਸਾਰੇ ਖੜ੍ਹੇ ਹੋ ਗਏ। ਸ਼ਿਵਚਰਨ ਦੀਆਂ ਲੱਤਾਂ ਕੰਬ ਰਹੀਆਂ ਸਨ। ਸਾਹਿਬ ਦੇ ਪੁੱਛਣ 'ਤੇ ਜਦੋਂ ਉਸਨੇ ਦੱਸਿਆ ਕਿ ਉਹ ਸੁਪਰੀਟੈਂਡੈਂਟ ਹੈ, ਤਾਂ ਉਹ ਉਸ ਨੂੰ ਗਾਲ੍ਹਾਂ ਕੱਢਦਾ ਕਹਿਣ ਲੱਗਿਆ ਕਿ ਉਹ ਮੈਲੇ ਕੱਪੜੇ ਤੇ ਟੁੱਟੇ ਬੂਟ ਪਾ ਕੇ ਦਫ਼ਤਰ ਵਿੱਚ ਕੀ ਡਿਸਿਪਲਿਨ ਰੱਖਦਾ ਹੋਵੇਗਾ। ਉਸ ਨੇ ਸ਼ਿਵਚਰਨ ਨੂੰ ਹਰਾਮਖੋਰ ਤੇ ਕੰਮਚੋਰ ਕਿਹਾ। ਉਸ ਦੇ ਜਾਣ ਮਗਰੋਂ ਸ਼ਿਵਚਰਨ ਬਹੁਤ ਦੁਖੀ ਹੋਇਆ। ਸ਼ਿਵਚਰਨ ਨੂੰ ਨਵੇਂ ਸਾਹਿਬ ਨਾਲੋਂ ਪਹਿਲਾ ਸਾਹਿਬ ਬਹੁਤ ਚੰਗਾ ਜਾਪਿਆ, ਜੋ ਉਸਨੂੰ ਘੱਟੋ-ਘੱਟ ਬਰਾਂਚ ਵਿੱਚ ਆ ਕੇ ਤਾਂ ਨਹੀਂ ਸੀ ਝਾੜਦਾ। ਉਸਨੂੰ ਲੱਗਿਆ ਜਿਵੇਂ ਉਹ ਆਦਮੀ ਨਹੀਂ, ਸਗੋਂ ਲੰਡਰ ਕੁੱਤਾ ਹੋਵੇ ਜੋ ਲੋਕਾਂ ਦੇ ਡੰਡੇ ਖਾਂਦਾ ਹੋਵੇ, ਪਰ ਫਿਰ ਵੀ ਬੁਰਕੀ ਲਈ ਉਹਨਾਂ ਦੇ ਘਰ ਦੇ ਮੂਹਰੇ ਆ ਬੈਠਦਾ ਹੋਵੇ। ਉਸ ਦਾ ਦਿਲ ਕੀਤਾ ਕਿ ਉਹ ਪੁਰਾਣਾ ਕੋਟ ਤੇ ਟੁੱਟੇ ਬੂਟ ਲਾਹ ਕੇ ਸਾਹਿਬ ਦੇ ਮੂੰਹ 'ਤੇ ਮਾਰੇ। ਦੂਜੇ ਦਿਨ ਸ਼ਿਵਚਰਨ ਮੁਜ਼ਾਹਰੇ ਵਿੱਚ ਸਭ ਤੋਂ ਮੋਹਰੇ ਬਾਹਾਂ ਖੜ੍ਹੀਆਂ ਕਰਕੇ ਨਾਅਰੇ ਮਾਰ ਰਿਹਾ ਸੀ। ਸੋ ਇਹ ਸੀ ਜੀ ਮੋਹਨ ਭੰਡਾਰੀ ਦੀ ਲਿਖੀ ਹੋਈ ਕਹਾਣੀ ਤਿੜਕਿਆ ਹੋਇਆ ਸ਼ੀਸ਼ਾ। ਇਸ ਕਹਾਣੀ ਤੇ ਆਧਾਰਿਤ ਪ੍ਰਸ਼ਨ ਉੱਤਰ ਇਸ ਪ੍ਰਕਾਰ ਹਨ। ਪ੍ਰਸ਼ਨ ਹੈ, ਸ਼ਿਵਚਰਨ ਕਿਹੜੇ ਮੌਕਿਆਂ ਉੱਤੇ ਘਬਰਾਉਂਦਾ ਸੀ? ਇਸ ਦਾ ਉੱਤਰ ਹੈ, ਸ਼ਿਵਚਰਨ ਵੱਡੇ ਵੱਡੇ ਇਕੱਠਾਂ ਵਿੱਚ ਜਾਣ ਤੋਂ ਘਬਰਾਉਂਦਾ ਸੀ। ਭਰੇ ਜਲੂਸਾਂ ਨੂੰ ਦੇਖ ਕੇ ਉਹ ਕੰਬ ਉੱਠਦਾ। ਉਹ ਉਦੋਂ ਵੀ ਘਬਰਾਉਂਦਾ ਜਦੋਂ ਉਸ ਦਾ ਸਾਹਿਬ ਉਸ ਨੂੰ ਆਪਣੇ ਦਫ਼ਤਰ ਵਿੱਚ ਬੁਲਾ ਕੇ ਕਿਸੇ ਬਾਰੇ ਪੁੱਛਦਾ। ਸਾਹਿਬ ਨੂੰ ਦਫ਼ਤਰ ਵਿੱਚ ਆਇਆ ਦੇਖ ਕੇ ਉਸ ਦੀਆਂ ਲੱਤਾਂ ਕੰਬਣ ਲੱਗ ਪੈਂਦੀਆਂ ਸਨ। ਇਸ ਤੋਂ ਬਾਅਦ ਪ੍ਰਸ਼ਨ, ਪਹਿਲੇ ਅਫਸਰ ਦਾ ਸ਼ਿਵਚਰਨ ਪ੍ਰਤੀ ਕੀ ਰਵੱਈਆ ਸੀ? ਇਸ ਦਾ ਉੱਤਰ ਹੈ, ਪਹਿਲਾ ਅਫਸਰ ਸ਼ਿਵਚਰਨ ਨੂੰ ਅਕਾਰਨ ਹੀ ਗੱਲ-ਗੱਲ ਤੇ ਝਾੜਦਾ ਰਹਿੰਦਾ ਸੀ। ਉਹ ਉਸ ਦੀ ਸ਼ਕਲ ਦੇਖ ਕੇ ਹੀ ਗੁੱਸੇ ਵਿੱਚ ਆ ਜਾਂਦਾ। ਇਸ ਤੋਂ ਬਾਅਦ ਪ੍ਰਸ਼ਨ, ਹੜਤਾਲਾਂ ਤੇ ਮੁਜ਼ਾਹਰਿਆਂ ਬਾਰੇ ਸ਼ਿਵਚਰਨ ਦੇ ਕੀ ਵਿਚਾਰ ਸਨ? ਇਸ ਦਾ ਉੱਤਰ ਹੈ, ਸ਼ਿਵਚਰਨ ਹੜਤਾਲਾਂ ਤੇ ਮੁਜ਼ਾਹਰਿਆਂ ਵਿੱਚ ਭਾਗ ਲੈਣਾ ਚੰਗਾ ਨਹੀਂ ਸੀ ਸਮਝਦਾ, ਕਿਉਂਕਿ ਉਸ ਦਾ ਵਿਚਾਰ ਸੀ ਕਿ ਅਫਸਰ ਦੇ ਝਿੜਕੇ ਦਾ ਤੇ ਚਿੱਕੜ ਵਿੱਚ ਡਿੱਗੇ ਦਾ ਕੋਈ ਅਫਸੋਸ ਨਹੀਂ ਕਰਨਾ ਚਾਹੀਦਾ। ਉਹ ਜਿਹਦਾ ਖਾਈਏ ਉਸੇ ਦਾ ਜੱਸ ਗਾਈਏ ਦੇ ਅਸੂਲ ਦਾ ਹਾਮੀ ਸੀ। ਇਹਨਾਂ ਵਿਚਾਰਾਂ ਕਰਕੇ ਉਹ ਕਦੇ ਹੜਤਾਲਾਂ ਤੇ ਮੁਜ਼ਾਹਰਿਆਂ ਵਿੱਚ ਭਾਗ ਨਹੀਂ ਸੀ ਲੈਂਦਾ।
ਇਸ ਤੋਂ ਬਾਅਦ ਪ੍ਰਸ਼ਨ, ਕਿਹੜੀਆਂ ਗੱਲਾਂ ਤੋਂ ਸਿੱਧ ਹੁੰਦਾ ਹੈ ਕਿ ਸ਼ਿਵਚਰਨ ਅੰਦਰੋਂ ਹੋਰ ਸੀ ਤੇ ਬਾਹਰੋਂ ਹੋਰ? ਇਸ ਦਾ ਉੱਤਰ ਹੈ ਜੀ, ਸ਼ਿਵਚਰਨ ਦਾ ਮਹਿਮਾਨਾਂ ਨੂੰ ਨਵੇਂ ਟੀ ਸੈੱਟਾਂ ਵਿੱਚ ਚਾਹ ਪਿਆਉਣਾ ਤੇ ਆਪ ਟੁੱਟੇ ਕੁੰਡਿਆਂ ਵਾਲੇ ਕੱਪਾਂ ਦੀ ਵਰਤੋਂ ਕਰਨਾ, ਹਨੇਰੇ ਵਿੱਚ ਬਚੀ ਖੁਚੀ ਸਬਜ਼ੀ ਖਰੀਦਣਾ, ਬਿਨਾਂ ਫਿਲਮਾਂ ਦੇ ਦੇਖੇ ਉਹਨਾਂ ਸੰਬੰਧੀ ਇੱਥੋਂ ਉੱਥੋਂ ਵਾਕਫੀ ਇਕੱਠੀ ਕਰਕੇ ਗੱਲਾਂ ਵਿੱਚ ਇਹ ਜ਼ਾਹਰ ਕਰਨਾ ਕਿ ਉਸਨੇ ਫਿਲਮਾਂ ਦੇਖੀਆਂ ਹਨ, ਆਪਣੀ ਚੰਗੀ ਆਰਥਿਕ ਦਸ਼ਾ ਦਾ ਪ੍ਰਭਾਵ ਪਾਉਣ ਦਾ ਯਤਨ ਕਰਨਾ ਅਤੇ ਨਵੇਂ ਅਫਸਰ ਨਾਲ ਆਪਣੇ ਬਾਪ ਦੇ ਸੰਬੰਧਾਂ ਬਾਰੇ ਦੱਸਣ ਤੋਂ ਇਹ ਸਿੱਧ ਹੁੰਦਾ ਹੈ ਕਿ ਉਹ ਆਪਣੇ ਅੰਦਰੋਂ ਹੋਰ ਸੀ ਤੇ ਬਾਹਰੋਂ ਕੁਝ ਹੋਰ। ਇਸ ਤੋਂ ਬਾਅਦ ਪ੍ਰਸ਼ਨ, ਨਵੇਂ ਸਾਹਿਬ ਨਾਲ ਆਪਣੇ ਪੁਰਾਣੇ ਸੰਬੰਧਾਂ ਬਾਰੇ ਸ਼ਿਵਚਰਨ ਨੇ ਝੂਠੀਆਂ ਗੱਲਾਂ ਫੈਲਾਈਆਂ, ਇਹਦੇ ਪਿੱਛੇ ਤੁਹਾਨੂੰ ਉਸ ਦਾ ਕਿਹੜਾ ਮੰਤਵ ਨਜ਼ਰ ਆਉਂਦਾ ਹੈ? ਇਸ ਦਾ ਉੱਤਰ ਹੈ ਜੀ, ਨਵੇਂ ਸਾਹਿਬ ਨਾਲ ਆਪਣੇ ਪੁਰਾਣੇ ਸੰਬੰਧਾਂ ਬਾਰੇ ਝੂਠੀਆਂ ਗੱਲਾਂ ਫੈਲਾਉਣ ਤੋਂ ਸ਼ਿਵਚਰਨ ਦਾ ਮੰਤਵ ਇਹ ਸੀ ਕਿ ਉਹ ਦੂਜਿਆਂ ਉੱਪਰ ਆਪਣਾ ਪ੍ਰਭਾਵ ਪਾਉਣਾ ਚਾਹੁੰਦਾ ਸੀ। ਇਸ ਤਰ੍ਹਾਂ ਉਹਨਾਂ ਦੀ ਇੱਜ਼ਤ ਦਾ ਪਾਤਰ ਬਣਨਾ ਚਾਹੁੰਦਾ ਸੀ। ਜਿਹੜੇ ਉਹਦੇ ਸਾਥੀ ਸਨ, ਉਹਦੇ ਵਿੱਚ ਆਪਣੇ ਆਪ ਨੂੰ ਵੱਡਾ ਦਿਖਾਉਣਾ ਚਾਹੁੰਦਾ ਸੀ। ਸ਼ਿਵਚਰਨ ਜਿਹੜਾ ਪਹਿਲਾਂ ਹੜਤਾਲਾਂ ਤੇ ਮੁਜ਼ਾਹਰਿਆਂ ਦੇ ਵਿਰੁੱਧ ਸੀ, ਆਖਰ ਵਿੱਚ ਅੱਗੇ ਲੱਗ ਕੇ ਨਾਅਰੇ ਕਿਉਂ ਲਾਉਣ ਲੱਗ ਪਿਆ? ਇਸ ਦਾ ਉੱਤਰ ਹੈ ਜੀ, ਉਹ ਆਪਣੇ ਦਫ਼ਤਰ ਦੁਆਰਾ ਕੀਤੇ ਜਾਂਦੇ ਅਪਮਾਨ ਅਤੇ ਬੇਇੱਜ਼ਤੀ ਨੂੰ ਸਹਾਰ ਨਾ ਸਕਿਆ। ਨਾਲੇ ਉਸ ਦੁਆਰਾ ਦੂਜੇ ਕਰਮਚਾਰੀਆਂ ਵਿੱਚ ਇਹ ਪ੍ਰਭਾਵ ਦਿੱਤਾ ਹੋਇਆ ਸੀ ਕਿ ਨਵੇਂ ਅਫਸਰ ਨਾਲ ਉਸਦੇ ਨਿੱਜੀ ਸੰਬੰਧ ਹਨ, ਉਸ ਦਾ ਵੀ ਪਰਦਾਫਾਸ਼ ਹੋ ਗਿਆ। ਉਸ ਦੀ ਆਤਮਾ ਵਲੂੰਧਰੀ ਗਈ। ਇਸ ਸੰਤਾਪ ਵਿੱਚੋਂ ਨਿਕਲਣ ਲਈ ਅਤੇ ਮਾਣ ਮੱਤੇ ਜੀਵਨ ਨੂੰ ਜਿਉਣ ਲਈ ਉਸਨੇ ਅਫਸਰਸ਼ਾਹੀ ਵਿਰੁੱਧ ਲੋਕ ਸੰਘਰਸ਼ ਦਾ ਰਾਹ ਫੜ ਲਿਆ ਅਤੇ ਉਹਨਾਂ ਵਿਰੁੱਧ ਹੜਤਾਲਾਂ ਤੇ ਮੁਜ਼ਾਹਰਿਆਂ ਵਿੱਚ ਅੱਗੇ ਲੱਗ ਕੇ ਨਾਅਰੇ ਲਾਉਣ ਲੱਗ ਪਿਆ। ਪ੍ਰਸ਼ਨ, ਮੋਹਨ ਭੰਡਾਰੀ ਦੇ ਕਹਾਣੀ ਸੰਗ੍ਰਹਿਾਂ ਦੇ ਨਾਮ ਲਿਖੋ। ਮੋਹਨ ਭੰਡਾਰੀ ਨੇ ਜਿਹੜੇ ਕਾਵਿ ਸੰਗ੍ਰਹਿ ਪੰਜਾਬੀ ਸਾਹਿਤ ਜਗਤ ਨੂੰ ਦਿੱਤੇ ਹਨ, ਉਹਨਾਂ ਵਿੱਚ ਤਿਲ ਚੌਲੀ, ਮਨੁੱਖ ਦੀ ਪੈੜ, ਕਾਠ ਦੀ ਲੱਤ, ਪਛਾਣ, ਮੂਨ ਦੀ ਅੱਖ, ਬਰਫ਼ ਲਿਤਾੜੇ ਰੁੱਖ, ਤੜਪੱਤਣ ਅਤੇ ਕਥਾ ਵਾਰਤਾ। ਇਸ ਤੋਂ ਬਾਅਦ ਪ੍ਰਸ਼ਨ, ਕੰਮ ਦੇ ਪੱਖ ਤੋਂ ਸ਼ਿਵਚਰਨ ਕਿਹੋ ਜਿਹਾ ਬੰਦਾ ਸੀ? ਇਸ ਦਾ ਉੱਤਰ ਹੈ ਜੀ, ਕੰਮ ਦੇ ਪੱਖ ਤੋਂ ਸ਼ਿਵਚਰਨ ਇਮਾਨਦਾਰ, ਸਮੇਂ ਦਾ ਪਾਬੰਦ ਅਤੇ ਕੰਮ ਵਿੱਚ ਦਿਲਚਸਪੀ ਲੈਣ ਵਾਲਾ ਬੰਦਾ ਸੀ। ਵੱਡੇ ਸਾਹਿਬ ਦੇ ਰਵੱਈਏ ਕਾਰਨ ਦਫ਼ਤਰ ਵਿੱਚ ਕੀ ਹੋਇਆ? ਇਸ ਦਾ ਉੱਤਰ ਹੈ ਜੀ, ਵੱਡੇ ਸਾਹਿਬ ਦੇ ਰਵੱਈਏ ਕਾਰਨ ਦਫ਼ਤਰ ਵਿੱਚ ਉਸ ਵਿਰੁੱਧ ਮੀਟਿੰਗਾਂ, ਹੜਤਾਲਾਂ ਤੇ ਮੁਜ਼ਾਹਰੇ ਹੋਣ ਲੱਗ ਪਏ। ਇਸ ਤੋਂ ਬਾਅਦ ਪ੍ਰਸ਼ਨ, ਨਵੇਂ ਸਾਹਿਬ ਨੇ ਸ਼ਿਵਚਰਨ ਨੂੰ ਦਫ਼ਤਰ ਵਿੱਚ ਕੀ ਕਿਹਾ? ਨਵੇਂ ਸਾਹਿਬ ਨੇ ਸ਼ਿਵਚਰਨ ਨੂੰ ਗਾਲ੍ਹਾਂ ਕੱਢਦਿਆਂ ਕਿਹਾ ਕਿ ਉਹ ਸੁਪਰੀਡੈਂਟ ਹੁੰਦਾ ਹੋਇਆ ਮੈਲੇ ਕੱਪੜੇ ਤੇ ਟੁੱਟੇ ਬੂਟ ਪਾ ਕੇ ਆਉਂਦਾ ਹੈ, ਉਹ ਦਫ਼ਤਰ ਵਿੱਚ ਕੀ ਡਿਸਿਪਲਿਨ ਰੱਖਦਾ ਹੋਵੇਗਾ। ਨਾਲ ਹੀ ਉਸ ਅਫਸਰ ਨੇ ਸ਼ਿਵਚਰਨ ਨੂੰ ਹਰਾਮਖੋਰ ਤੇ ਕੰਮਚੋਰ ਵੀ ਕਿਹਾ।
ਪ੍ਰਸ਼ਨ, ਨਵੇਂ ਸਾਹਿਬ ਦੀਆਂ ਝਿੜਕਾਂ ਖਾ ਕੇ ਸ਼ਿਵਚਰਨ ਨੇ ਆਪਣੇ ਆਪ ਬਾਰੇ ਕੀ ਅਨੁਭਵ ਕੀਤਾ? ਇਸ ਦਾ ਉੱਤਰ ਹੈ, ਨਵੇਂ ਸਾਹਿਬ ਦੀਆਂ ਝਿੜਕਾਂ ਖਾਣ ਪਿੱਛੋਂ ਸ਼ਿਵਚਰਨ ਨੇ ਆਪਣੇ ਆਪ ਨੂੰ ਆਦਮੀ ਨਹੀਂ ਸਗੋਂ ਲੰਡਰ ਕੁੱਤਾ ਮਹਿਸੂਸ ਕੀਤਾ, ਜੋ ਲੋਕਾਂ ਦੇ ਡੰਡੇ ਖਾਂਦਾ ਹੋਵੇ ਪਰ ਫੇਰ ਵੀ ਬੁਰਕੀ ਲਈ ਉਹਨਾਂ ਦੇ ਬੂਹੇ ਅੱਗੇ, ਦਰ ਅੱਗੇ ਜਾ ਕੇ ਬੈਠਦਾ ਹੋਵੇ। ਇਸ ਤੋਂ ਬਾਅਦ ਪ੍ਰਸ਼ਨ, ਸ਼ਿਵਚਰਨ ਦਾਸ ਦਫ਼ਤਰ ਵਿੱਚ ਕੀ ਹੈ? ਇਸ ਦਾ ਉੱਤਰ ਹੈ, ਸ਼ਿਵਚਰਨ ਦਾਸ ਦਫ਼ਤਰ ਵਿੱਚ ਸੁਪਰੀਟੈਂਡੈਂਟ ਹੈ। ਪ੍ਰਸ਼ਨ, ਤਿੜਕਿਆ ਹੋਇਆ ਸ਼ੀਸ਼ਾ ਕਹਾਣੀ ਸੰਬੰਧੀ ਸੰਪਾਦਕੀ ਟਿੱਪਣੀ ਵਿੱਚ ਕੀ ਕਿਹਾ ਗਿਆ ਹੈ? ਜਿਹੜੀ ਪਾਠ ਪੁਸਤਕ ਵਿੱਚ ਇਹ ਕਹਾਣੀ ਸੰਕਲਿਤ ਹੈ, ਕਥਾ ਕਹਾਣੀ, ਉਸ ਦਾ ਸੰਪਾਦਕ ਇਸ ਬਾਰੇ ਲਿਖਦਾ ਹੈ ਕਿ ਇਹ ਕਹਾਣੀ ਦਾ ਸੁਨੇਹਾ ਹੈ ਕਿ ਆਧੁਨਿਕ ਯੁੱਗ ਵਿੱਚ ਮਨੁੱਖ ਤਿੜਕਿਆ ਹੋਇਆ ਹੈ ਤੇ ਉਹ ਦੋਹਰੀ ਸ਼ਖਸੀਅਤ ਜਿਉਂਦਾ ਹੈ। ਉਸ ਦੀ ਆਰਥਿਕ ਹਾਲਤ ਖਸਤਾ ਹੈ ਅਤੇ ਉਹ ਚੰਗਾ ਪ੍ਰਭਾਵ ਸਿਰਜਣ ਲਈ ਝੂਠਾ ਦਿਖਾਵਾ ਕਰਦਾ ਹੈ। ਮਨੁੱਖ ਦੇ ਤੌਰ 'ਤੇ ਉਸ ਦੀ ਕੋਈ ਇੱਜ਼ਤ ਨਹੀਂ, ਉਹ ਇੱਜ਼ਤ ਬਣਾਉਣ ਲਈ ਝੂਠੇ ਬਹਾਨੇ ਰਚਦਾ ਹੈ। ਦੋਹਰੀ ਸ਼ਖਸੀਅਤ ਦਾ ਸੰਤਾਪ ਉਹ ਓਨੀ ਦੇਰ ਭੋਗਦਾ ਹੈ ਜਿੰਨੀ ਦੇਰ ਤੱਕ ਉਹ ਲੋਕ ਸੰਘਰਸ਼ ਵਿੱਚ ਹਿੱਸਾ ਨਹੀਂ ਲੈਂਦਾ। ਅਜੋਕੇ ਯੁੱਗ ਵਿੱਚ ਤਿੜਕੇ ਹੋਏ ਆਪੇ ਨੂੰ ਜੋੜਨ ਦਾ ਇੱਕੋ ਇੱਕ ਤਰੀਕਾ ਹੈ ਲੋਕ ਸੰਘਰਸ਼। ਪ੍ਰਸ਼ਨ, ਕਹਾਣੀ ਵਿੱਚ ਕਹਾਣੀਕਾਰ ਨੇ ਤਿੜਕਿਆ ਹੋਇਆ ਸ਼ੀਸ਼ਾ ਕਿਸ ਨੂੰ ਕਿਹਾ ਹੈ? ਇਸ ਦਾ ਉੱਤਰ ਹੈ ਜੀ, ਕਹਾਣੀ ਵਿੱਚ ਕਹਾਣੀਕਾਰ ਨੇ ਤਿੜਕਿਆ ਹੋਇਆ ਸ਼ੀਸ਼ਾ ਸ਼ਿਵਚਰਨ ਦਾਸ ਨੂੰ ਕਿਹਾ ਹੈ। ਇਸ ਤੋਂ ਬਾਅਦ ਪ੍ਰਸ਼ਨ, ਤਿੜਕਿਆ ਹੋਇਆ ਸ਼ੀਸ਼ਾ ਕਹਾਣੀ ਦਾ ਵਿਸ਼ਾ ਵਸਤੂ ਕੀ ਹੈ, ਸਪਸ਼ਟ ਕਰੋ। ਇਸ ਦਾ ਉੱਤਰ ਹੈ ਜੀ, ਤਿੜਕਿਆ ਹੋਇਆ ਸ਼ੀਸ਼ਾ ਮੋਹਨ ਭੰਡਾਰੀ ਦੀ ਰਚੀ ਹੋਈ ਕਹਾਣੀ ਹੈ। ਇਸ ਕਹਾਣੀ ਦਾ ਵਿਸ਼ਾ ਮੱਧ ਵਰਗੀ ਸਰਕਾਰੀ ਮੁਲਾਜ਼ਮ ਦਾ ਤਿੜਕਿਆ ਹੋਇਆ ਆਪਾ ਹੈ। ਇੱਕ ਸਰਕਾਰੀ ਦਫ਼ਤਰ ਦੇ ਸੁਪਰੀਟੈਂਡੈਂਟ ਸ਼ਿਵਚਰਨ ਦਾਸ ਦਾ ਹਰ ਵਕਤ ਆਪਣੇ ਅਫਸਰ, ਹੜਤਾਲਾਂ ਤੇ ਮੁਜ਼ਾਹਰਿਆਂ ਤੋਂ ਡਰਦੇ ਰਹਿਣਾ, ਵੱਡੇ ਸਾਹਿਬ ਦਾ ਉਸਨੂੰ ਖਾਮਖਾਹ ਗੱਲ-ਗੱਲ ਤੇ ਝਾੜਨਾ, ਉਸ ਦਾ ਆਪਣੇ ਦਫ਼ਤਰ ਵਿੱਚ ਇਮਾਨਦਾਰੀ ਨਾਲ ਵੱਧ ਸਮਾਂ ਲਾ ਕੇ ਕੰਮ ਕਰਨਾ, ਅਫਸਰ ਦੇ ਬੁਰੇ ਸਲੂਕ ਕਾਰਨ ਉਸ ਦਾ ਆਪਣੇ ਜੀਵਨ ਤੋਂ ਤੰਗ ਹੋਣਾ, ਦਫ਼ਤਰ ਦੇ ਕੰਮ ਲਈ ਕੁਰਸੀ ਨਾਲ ਜੁੜੇ ਰਹਿਣ ਕਰਕੇ ਉਸ ਦਾ ਬਿਮਾਰ ਰਹਿਣਾ ਅਤੇ ਕਮਜ਼ੋਰੀ ਕਾਰਨ ਸਿਰੋਂ ਗੰਜੇ ਹੋਣਾ, ਆਰਥਿਕ ਤੰਗੀਆਂ ਕਾਰਨ ਪਾਟੇ ਕੋਟ ਤੇ ਟੁੱਟੇ ਬੂਟ ਨੂੰ ਨਾ ਬਦਲ ਸਕਣਾ, ਸਮਾਜਿਕ ਤੌਰ 'ਤੇ ਆਪਣੀ ਪ੍ਰਤਿਸ਼ਠਾ ਨੂੰ ਕਾਇਮ ਰੱਖਣ ਲਈ ਕਈ ਪ੍ਰਕਾਰ ਦੇ ਝੂਠ ਬੋਲਣਾ ਤੇ ਫੜ੍ਹਾਂ ਮਾਰਨਾ, ਪਰ ਆਪਣੇ ਆਪ ਨੂੰ ਤਿੜਕੇ ਹੋਏ ਸ਼ੀਸ਼ੇ ਵਾਂਗ ਅਨੁਭਵ ਕਰਨਾ, ਉਸ ਨੂੰ ਆਪਣਾ ਅੰਦਰਲਾ ਹੋਰ ਤੇ ਬਾਹਰਲਾ ਹੋਰ ਜਾਪਣਾ, ਦੂਜਿਆਂ ਦੁਆਰਾ ਉਸ ਦੀ ਨਿੰਦਿਆ ਤੇ ਵਿਰੋਧ ਕਰਨ ਦੇ ਬਾਵਜੂਦ ਉਸ ਵੱਲੋਂ ਸਾਹਿਬ ਦਾ ਵਿਰੋਧ ਨਾ ਕਰਨਾ, ਪਰ ਆਖਰ ਦੇ ਵਿੱਚ ਸਾਹਿਬ ਵੱਲੋਂ ਕੀਤੇ ਅਨਾਦਰ ਭਰੇ ਸਲੂਕ ਨੂੰ ਬਰਦਾਸ਼ਤ ਨਾ ਕਰਨਾ ਤੇ ਸੰਘਰਸ਼ ਦੇ ਰਾਹ 'ਤੇ ਤੁਰਨਾ, ਇਹ ਜਿਹੜੀਆਂ ਘਟਨਾਵਾਂ ਹਨ ਇਸ ਕਹਾਣੀ ਦਾ ਵਿਸ਼ਾ ਹਨ।
ਜਿਨ੍ਹਾਂ ਰਾਹੀਂ ਕਹਾਣੀਕਾਰ ਨੇ ਵਰਤਮਾਨ ਮੱਧ ਵਰਗੀ ਸਰਕਾਰੀ ਮੁਲਾਜ਼ਮ ਦੇ ਤਿੜਕੇ ਹੋਏ ਆਪੇ ਨੂੰ ਕਹਾਣੀ ਰਾਹੀਂ ਪੇਸ਼ ਕੀਤਾ ਹੈ। ਕਹਾਣੀ ਦਾ ਇਹ ਵਿਸ਼ਾ ਮਨੋਵਿਗਿਆਨਿਕ, ਮੌਲਿਕ ਤੇ ਅਗਾਂਹਵਧੂ ਹੈ। ਇਸ ਤੋਂ ਬਾਅਦ ਪ੍ਰਸ਼ਨ, ਤਿੜਕਿਆ ਹੋਇਆ ਸ਼ੀਸ਼ਾ ਕਹਾਣੀ ਦਾ ਉਦੇਸ਼ ਜਾਂ ਮੰਤਵ ਕੀ ਹੈ? ਇਸ ਦਾ ਉੱਤਰ ਹੈ ਜੀ, ਇਸ ਕਹਾਣੀ ਦਾ ਉਦੇਸ਼ ਇਹ ਦੱਸਣਾ ਹੈ ਕਿ ਮੱਧ ਵਰਗ ਦਾ ਸਰਕਾਰੀ ਮੁਲਾਜ਼ਮ ਤਿੜਕੇ ਹੋਏ ਆਪੇ ਦਾ ਮਾਲਕ ਹੈ। ਉਹ ਦੂਹਰਾ ਜੀਵਨ ਜਿਉਂਦਾ ਹੈ ਤੇ ਮਨੁੱਖ ਦੇ ਤੌਰ ਤੇ ਉਸ ਦੀ ਕੋਈ ਇੱਜ਼ਤ ਨਹੀਂ। ਉਹ ਇਸ ਤਿੜਕੇ ਹੋਏ ਆਪੇ ਨੂੰ ਤਾਂ ਹੀ ਜੋੜ ਸਕਦਾ ਹੈ ਜੇਕਰ ਉਹ ਇਕੱਲਾ ਨਾ ਰਹੇ ਤੇ ਲੋਕ ਸੰਘਰਸ਼ ਦੇ ਰਾਹ ਤੇ ਤੁਰੇ। ਉਹ ਦੋਹਰੀ ਸ਼ਖਸੀਅਤ ਦੇ ਸੰਤਾਪ ਵਿੱਚੋਂ ਓਨੀ ਦੇਰ ਤਾਈਂ ਨਹੀਂ ਨਿਕਲ ਸਕਦਾ ਜਿੰਨਾ ਚਿਰ ਉਹ ਲੋਕ ਸੰਘਰਸ਼ ਵਿੱਚ ਨਹੀਂ ਪੈਂਦਾ। ਕਹਾਣੀ ਵਿੱਚ ਸ਼ਿਵਚਰਨ ਦਾਸ ਇਕੱਠਾਂ, ਮੁਜ਼ਾਹਰਿਆਂ, ਹੜਤਾਲਾਂ ਵਿੱਚ ਭਾਗ ਲੈਣ ਵਾਲਾ ਮੁਲਾਜ਼ਮ ਨਹੀਂ, ਸਗੋਂ ਸਵਾਮੀ ਭਗਤ ਦੇ ਦਫ਼ਤਰ ਵਿੱਚ ਕੰਮ ਕਰਨ ਵਾਲਾ ਬੰਦਾ ਹੈ। ਇਸ ਦੇ ਬਾਵਜੂਦ ਉਸ ਨੂੰ ਆਪਣੇ ਅਫਸਰ ਵੱਲੋਂ ਹਰ ਰੋਜ਼ ਡਾਂਟ ਡਪਟ ਦਾ ਸ਼ਿਕਾਰ ਹੋਣਾ ਪੈਂਦਾ ਹੈ। ਉਹ ਘਰ ਵਿੱਚ ਆਰਥਿਕ ਤੌਰ ਤੇ ਤੰਗ ਰਹਿੰਦਾ ਹੈ, ਪਰ ਆਪਣੀ ਝੂਠੀ ਸਮਾਜਿਕ ਪ੍ਰਤਿਸ਼ਠਾ ਕਾਇਮ ਰੱਖਣ ਦੇ ਯਤਨ ਵਿੱਚ ਉਸ ਨੂੰ ਕਈ ਪ੍ਰਕਾਰ ਦੇ ਝੂਠ ਬੋਲਣੇ ਤੇ ਦਿਖਾਵਾ ਕਰਨਾ ਪੈਂਦਾ ਹੈ। ਇਸ ਤਰ੍ਹਾਂ ਉਸ ਦਾ ਆਪਾ ਤਿੜਕਿਆ ਹੋਇਆ ਹੈ। ਉਹ ਦੂਹਰੀ ਸ਼ਖਸੀਅਤ ਜਿਉਂਦਾ ਹੈ। ਨਵੇਂ ਅਫਸਰ ਦੇ ਆਉਣ ਤੇ ਵੀ ਉਸ ਨੂੰ ਬੇਪੱਤੀ ਤੇ ਨਿਰਾਸ਼ਾ ਦਾ ਸਾਹਮਣਾ ਹੀ ਕਰਨਾ ਪੈਂਦਾ ਹੈ। ਉਸ ਦੀ ਵਲੂੰਧਰੀ ਹੋਈ ਸੋਚ ਇੱਕ ਅਹਿਮ ਨਿਰਣਾ ਲੈਂਦੀ ਹੈ ਕਿ ਵਿਅਕਤੀਗਤ ਤੌਰ ਤੇ ਮਾਣਮੱਤਾ ਜੀਵਨ ਨਹੀਂ ਜਿਉਣਾ ਚਾਹੀਦਾ। ਇਸ ਤਰ੍ਹਾਂ ਉਸ ਦੀ ਆਪਣੇ ਸਾਥੀਆਂ ਵਿੱਚ ਕੋਈ ਇੱਜ਼ਤ ਨਹੀਂ ਰਹਿੰਦੀ। ਉਸ ਦਾ ਅਫਸਰ ਵੀ ਉਸ ਨੂੰ ਬੇਪਤ ਕਰਦਾ ਹੈ। ਇਸ ਕਰਕੇ ਉਹ ਲੋਕ ਸੰਘਰਸ਼ ਵਿੱਚ ਹਿੱਸਾ ਲੈਣ ਲਈ ਕੁੱਦ ਪੈਂਦਾ ਹੈ। ਇਸ ਤਰ੍ਹਾਂ ਕਹਾਣੀ ਦਾ ਉਦੇਸ਼ ਆਪਣੇ ਹੱਕ ਲਈ ਸੰਘਰਸ਼ ਦੇ ਰਾਹ ਤੇ ਚੱਲਣ ਦੀ ਪ੍ਰੇਰਨਾ ਦੇਣਾ ਹੈ। ਇਸ ਤੋਂ ਬਾਅਦ ਪ੍ਰਸ਼ਨ ਹੈ, ਤਿੜਕਿਆ ਹੋਇਆ ਸ਼ੀਸ਼ਾ ਕਹਾਣੀ ਦੀ ਪਲਾਟ ਉਸਾਰੀ ਬਾਰੇ ਆਪਣੇ ਵਿਚਾਰ ਪੇਸ਼ ਕਰੋ। ਇਸ ਦਾ ਉੱਤਰ ਹੈ ਜੀ, ਤਿੜਕਿਆ ਹੋਇਆ ਸ਼ੀਸ਼ਾ ਕਹਾਣੀ ਦਾ ਪਲਾਟ ਸਾਡੇ ਸ਼ਹਿਰੀ ਜੀਵਨ ਦੀ ਹੇਠਲੀ ਮੱਧ ਸ਼੍ਰੇਣੀ ਵਿੱਚੋਂ ਲਿਆ ਗਿਆ ਹੈ। ਘਟਨਾਵਾਂ ਇੱਕ ਸਰਕਾਰੀ ਦਫ਼ਤਰ ਵਿੱਚ ਵਾਪਰਦੀਆਂ ਹਨ। ਸਰਕਾਰੀ ਦਫ਼ਤਰ ਦੇ ਸੁਪਰੀਟੈਂਡੈਂਟ ਸ਼ਿਵਚਰਨ ਦਾਸ ਦਾ ਇਕੱਠਾਂ, ਮੁਜ਼ਾਹਰਿਆਂ, ਹੜਤਾਲਾਂ ਤੋਂ ਘਬਰਾਉਣਾ, ਉਸ ਦਾ ਆਪਣੇ ਅਫਸਰ ਤੋਂ ਡਰਨਾ, ਦਫ਼ਤਰ ਵਿੱਚ ਦੇ ਕੰਮ ਵਿੱਚ ਜੁਟੇ ਰਹਿਣਾ, ਘਰ ਦੀ ਹਾਲਤ ਆਰਥਿਕ ਤੌਰ ਤੇ ਮੰਦੀ ਹੋਣਾ, ਤਿੜਕੇ ਸ਼ੀਸ਼ੇ ਵਾਂਗ ਆਪਣੇ ਆਪ ਨੂੰ ਦੋਹਰੇ ਚਰਿੱਤਰ ਦਾ ਅਨੁਭਵ ਕਰਨਾ, ਉਸ ਦਾ ਝੂਠ ਬੋਲਣਾ, ਦਿਖਾਵਾ ਕਰਨਾ, ਦਫ਼ਤਰ ਵਿੱਚ ਪਿਛਲੇ ਅਫਸਰ ਦੇ ਬਦਲਣ ਤੇ ਨਵੇਂ ਅਫਸਰ ਦਾ ਆਉਣਾ, ਨਵੇਂ ਅਫਸਰ ਦਾ ਵੀ ਸ਼ਿਵਚਰਨ ਨੂੰ ਬੁਰੀ ਤਰ੍ਹਾਂ ਝਾੜਨਾ ਤੇ ਉਸ ਦਾ ਵਿਅਕਤੀਗਤ ਜੀਵਨ ਛੱਡ ਕੇ ਲੋਕ ਸੰਘਰਸ਼ ਵਿੱਚ ਕੁੱਦਣਾ ਆਦਿ ਘਟਨਾਵਾਂ ਕੁਦਰਤੀ ਤੇ ਯਥਾਰਥਕ ਹਨ। ਵਿੱਚ ਮੁੱਢ ਤੋਂ ਲੈ ਕੇ ਅਖੀਰ ਤੱਕ ਸਵਾਦ ਤੇ ਉਤਸੁਕਤਾ ਕਾਇਮ ਰਹਿੰਦੀ ਹੈ।
ਕਹਾਣੀ ਦਾ ਆਧ ਹੈ ਜਿਹੜਾ ਉਹ ਖਿੱਚ ਭਰਿਆ ਹੈ, ਮੱਧ ਸੁਆਦਲਾ ਤੇ ਉਤਸੁਕਤਾ ਭਰਿਆ ਹੈ। ਇਸੇ ਤਰ੍ਹਾਂ ਇਸ ਦਾ ਅੰਤ ਹੈ ਜਿਹੜਾ ਉਹ ਪ੍ਰਭਾਵਸ਼ਾਲੀ ਵੀ ਹੈ, ਅਗਾਂਹ ਵਧੂ ਹੈ, ਪ੍ਰੇਰਨਾ ਦਿੰਦਾ ਹੈ। ਕਹਾਣੀ ਵਿੱਚ ਸਮੇਂ ਦੀ ਏਕਤਾ ਤਾਂ ਕਾਇਮ ਨਹੀਂ ਰਹਿੰਦੀ, ਕਿਉਂਕਿ ਸਾਰੀਆਂ ਘਟਨਾਵਾਂ ਕੁਝ ਮਹੀਨਿਆਂ ਦੇ ਫਰਕ ਨਾਲ ਵਾਪਰਦੀਆਂ ਹਨ, ਪਰ ਇਸ ਵਿੱਚ ਸਥਾਨ ਦੀ ਏਕਤਾ ਜ਼ਰੂਰ ਕਾਇਮ ਰਹਿੰਦੀ ਹੈ, ਕਿਉਂਕਿ ਸਾਰੀਆਂ ਘਟਨਾਵਾਂ ਇੱਕ ਦਫ਼ਤਰ ਦੇ ਵਿੱਚ ਵਾਪਰਦੀਆਂ ਹਨ। ਇਸ ਵਿੱਚ ਪ੍ਰਭਾਵ ਦੀ ਏਕਤਾ ਮੁੱਢ ਤੋਂ ਲੈ ਕੇ ਅਖੀਰ ਤੱਕ ਕਾਇਮ ਰਹਿੰਦੀ ਹੈ। ਸਮੁੱਚੇ ਤੌਰ ਤੇ ਕਹਾਣੀ ਦਾ ਪਲਾਟ ਸਫਲ ਕਿਹਾ ਜਾ ਸਕਦਾ ਹੈ। ਇਸ ਤੋਂ ਬਾਅਦ ਪ੍ਰਸ਼ਨ, ਤਿੜਕਿਆ ਹੋਇਆ ਸ਼ੀਸ਼ਾ ਕਹਾਣੀ ਦੇ ਚਰਿੱਤਰ ਚਿੱਤਰਨ ਬਾਰੇ ਆਪਣੇ ਵਿਚਾਰ ਪੇਸ਼ ਕਰੋ। ਤਿੜਕਿਆ ਹੋਇਆ ਸ਼ੀਸ਼ਾ ਕਹਾਣੀ ਮੋਹਨ ਭੰਡਾਰੀ ਦੀ ਰਚਨਾ ਹੈ। ਇਹ ਇੱਕ ਪਾਤਰ ਪ੍ਰਧਾਨ ਕਹਾਣੀ ਹੈ। ਇਸ ਦਾ ਮੁੱਖ ਪਾਤਰ ਸ਼ਿਵਚਰਨ ਦਾਸ ਹੈ, ਜੋ ਕਿ ਦਫ਼ਤਰ ਦਾ ਸੁਪਰੀਟੈਂਡੈਂਟ ਹੈ। ਕਹਾਣੀ ਵਿੱਚ ਦਫ਼ਤਰ ਦੇ ਦੋ ਵੱਡੇ ਅਫਸਰ ਤੇ ਦਫ਼ਤਰ ਦੇ ਅਮਲੇ ਦੇ ਕੁਝ ਹੋਰ ਪਾਤਰ ਵੀ ਹਨ। ਇਹਨਾਂ ਤੋਂ ਬਿਨਾਂ ਮੁਜ਼ਾਹਰੇ ਵਿੱਚ ਦਫ਼ਤਰ ਦਾ ਅਮਲਾ ਸਮੂਹਿਕ ਰੂਪ ਵਿੱਚ ਭਾਗ ਲੈਂਦਾ ਹੈ। ਇਹ ਸਾਰੇ ਪਾਤਰ ਸ਼ਹਿਰੀ ਜੀਵਨ ਦੀ ਹੇਠਲੀ ਮੱਧ ਸ਼੍ਰੇਣੀ ਵਿੱਚੋਂ ਲਏ ਗਏ ਹਨ। ਸ਼ਿਵਚਰਨ ਦਾਸ ਵਰਗੇ ਸਵਾਮੀ ਭਗਤ ਦਫ਼ਤਰ ਵਿੱਚ ਕੰਮ ਵਿੱਚ ਲੱਗੇ ਰਹਿਣ ਵਾਲੇ, ਝੂਠ ਤੇ ਦਿਖਾਵੇ ਤੋਂ ਕੰਮ ਲੈਣੇ ਵਾਲੇ ਪਾਤਰ ਮੁਲਾਜ਼ਮ ਤਬਕੇ ਵਿੱਚ ਆਮ ਹੀ ਮਿਲ ਜਾਂਦੇ ਹਨ। ਕਹਾਣੀ ਦੇ ਪਾਤਰਾਂ ਦਾ ਚਰਿੱਤਰ ਚਿੱਤਰਣ ਬੜਾ ਯਥਾਰਥਕ ਤੇ ਮਨੋਵਿਗਿਆਨਕ ਹੈ। ਕਹਾਣੀਕਾਰ ਨੇ ਸ਼ਿਵਚਰਨ ਦੇ ਪਾਤਰ ਨੂੰ ਤਿੜਕਿਆ ਹੋਇਆ ਸ਼ੀਸ਼ਾ ਆਖ ਕੇ ਉਸ ਦੇ ਚਰਿੱਤਰ ਨੂੰ ਵਧੇਰੇ ਵਿਸ਼ਾਲਤਾ ਪ੍ਰਦਾਨ ਕੀਤੀ ਹੈ। ਕਹਾਣੀਕਾਰ ਉਸ ਦਾ ਚਰਿੱਤਰ ਵਿਅੰਗਾਤਮਕ ਰੂਪ ਵਿੱਚ ਪੇਸ਼ ਕਰਦਾ ਹੈ। ਪਾਤਰ ਉਸਾਰੀ ਲਈ ਕਹਾਣੀਕਾਰ ਨੇ ਆਪਣੇ ਵਰਣਨ ਤੇ ਪਾਤਰਾਂ ਦੀ ਆਪਸੀ ਵਾਰਤਾਲਾਪ ਤੋਂ ਕੰਮ ਲਿਆ ਹੈ। ਇਸ ਤਰ੍ਹਾਂ ਕਹਾਣੀ ਦਾ ਪਾਤਰ ਚਿੱਤਰਣ ਸਲਾਹੁਣਯੋਗ ਹੈ। ਇਸ ਤੋਂ ਬਾਅਦ ਪ੍ਰਸ਼ਨ ਹੈ, ਤਿੜਕਿਆ ਹੋਇਆ ਸ਼ੀਸ਼ਾ ਕਹਾਣੀ ਦਾ ਸਿਰਲੇਖ ਕਿੱਥੋਂ ਤੱਕ ਢੁਕਵਾਂ ਹੈ? ਆਪਣੇ ਵਿਚਾਰ ਪੇਸ਼ ਕਰੋ। ਇਸ ਦਾ ਉੱਤਰ ਹੈ ਜੀ, ਤਿੜਕਿਆ ਹੋਇਆ ਸ਼ੀਸ਼ਾ ਕਹਾਣੀ ਦਾ ਇਹ ਸਿਰਲੇਖ ਢੁਕਵਾਂ ਤੇ ਖਿੱਚ ਭਰਿਆ ਵੀ ਹੈ। ਕਹਾਣੀਕਾਰ ਨੇ ਇਸ ਦਾ ਇਹ ਸਿਰਲੇਖ ਇਸ ਦੇ ਮੁੱਖ ਪਾਤਰ ਸ਼ਿਵਚਰਨ ਦਾਸ ਦੀ ਸਮੁੱਚੀ ਸ਼ਖਸੀਅਤ ਨੂੰ ਆਧਾਰ ਬਣਾ ਕੇ ਰੱਖਿਆ ਹੈ। ਕਹਾਣੀਕਾਰ ਨੇ ਉਸ ਨੂੰ ਇੱਕ ਤਿੜਕਿਆ ਹੋਇਆ ਸ਼ੀਸ਼ਾ ਕਰਾਰ ਦਿੱਤਾ ਹੈ, ਜਿਸ ਵਿੱਚ ਉਸ ਦਾ ਦੋਹਰਾ ਆਪਾ ਵਸਦਾ ਹੈ, ਜਿਹੜਾ ਕਿ ਬਾਹਰੋਂ ਕੁਝ ਹੋਰ ਹੈ ਤੇ ਅੰਦਰੋਂ ਹੋਰ। ਉਹ ਦਫ਼ਤਰ ਵਿੱਚ ਹੜਤਾਲਾਂ, ਮੁਜ਼ਾਹਰਿਆਂ ਵਿੱਚ ਭਾਗ ਨਹੀਂ ਲੈਂਦਾ, ਪਰ ਅੰਦਰੋਂ ਆਪਣੇ ਦਫ਼ਤਰ ਦੀਆਂ ਜ਼ਿਆਦਤੀਆਂ ਕਰਕੇ ਬੇਹੱਦ ਨਿਰਾਸ਼ ਵੀ ਰਹਿੰਦਾ ਹੈ। ਉਹ ਆਪਣੀ ਸਮਾਜਿਕ ਪ੍ਰਤਿਸ਼ਠਾ ਕਾਇਮ ਰੱਖਣ ਦਾ ਯਤਨ ਕਰਨ ਵਿੱਚ ਦਿਖਾਵਾ ਕਰਦਾ ਹੈ, ਝੂਠ ਬੋਲਦਾ ਹੈ, ਪਰ ਨਾਲ ਹੀ ਸ਼ਿਵਚਰਨ ਆਪਣੇ ਅੰਦਰਲੇ ਫੋਕੇਪਨ ਦੇ ਅਹਿਸਾਸ ਕਾਰਨ ਅਸੰਤੁਸ਼ਟ ਵੀ ਹੈ। ਜਦੋਂ ਉਹ ਆਪਣੇ ਘਰ ਵਿਚਲੇ ਤਿੜਕੇ ਹੋਏ ਸ਼ੀਸ਼ੇ ਵਿੱਚ ਆਪਣਾ ਆਪ ਦੇਖਦਾ ਹੈ ਤਾਂ ਉਸ ਨੂੰ ਉਸਦੇ ਦੋ ਚਿਹਰੇ ਦਿਖਾਈ ਦਿੰਦੇ ਹਨ। ਉਹ ਘਬਰਾ ਕੇ ਆਪਣਾ ਮੂੰਹ ਪਰੇ ਕਰ ਲੈਂਦਾ ਹੈ। ਉਸ ਨੂੰ ਇੰਜ ਮਹਿਸੂਸ ਹੁੰਦਾ ਹੈ ਜਿਵੇਂ ਉਹ ਸੱਚਮੁੱਚ ਹੀ ਦੂਹਰਾ ਆਦਮੀ ਹੋਵੇ। ਇਸ ਤਰ੍ਹਾਂ ਇਹ ਸਾਰੀ ਕਹਾਣੀ ਹੀ ਉਸਦੇ ਦੋਹਰੇ ਰੂਪ ਨੂੰ ਪੇਸ਼ ਕਰਦੀ ਹੈ, ਜੋ ਕਿ ਉਸ ਨੂੰ ਇੱਕ ਤਿੜਕੇ ਹੋਏ ਸ਼ੀਸ਼ੇ ਵਿੱਚ ਦਿਖਾਈ ਦਿੰਦਾ ਹੈ। ਇਸ ਤਰ੍ਹਾਂ ਮੁੱਖ ਪਾਤਰ ਦੀ ਸਮੁੱਚੀ ਸ਼ਖਸੀਅਤ ਦੇ ਆਧਾਰ ਤੇ ਰੱਖਿਆ ਹੋਣ ਕਰਕੇ ਕਹਾਣੀ ਦਾ ਇਹ ਸਿਰਲੇਖ ਬਹੁਤ ਹੱਦ ਤੱਕ ਢੁਕਵਾਂ ਹੈ, ਫੱਬਵਾਂ ਹੈ।
ਇਸ ਤੋਂ ਬਾਅਦ ਪ੍ਰਸ਼ਨ ਹੈ ਜੀ, ਸ਼ਿਵਚਰਨ ਦਾਸ ਦਾ ਚਰਿੱਤਰ ਚਿੱਤਰਨ ਕਰੋ। ਇਸ ਦਾ ਉੱਤਰ ਹੈ ਜੀ, ਸ਼ਿਵਚਰਨ ਦਾਸ ਤਿੜਕਿਆ ਹੋਇਆ ਸ਼ੀਸ਼ਾ ਕਹਾਣੀ ਦਾ ਮੁੱਖ ਪਾਤਰ ਹੈ। ਉਹ ਇੱਕ ਸਰਕਾਰੀ ਦਫ਼ਤਰ ਵਿੱਚ ਸੁਪਰੀਟੈਂਡੈਂਟ ਹੈ। ਕਹਾਣੀਕਾਰ ਨੇ ਉਸੇ ਨੂੰ ਹੀ ਤਿੜਕਿਆ ਹੋਇਆ ਸ਼ੀਸ਼ਾ ਆਖਿਆ ਹੈ। ਤਿੜਕੇ ਹੋਏ ਸ਼ੀਸ਼ੇ ਵਿੱਚ ਆਕਾਰ ਸਦਾ ਦੋਹਰੇ ਦਿਖਾਈ ਦਿੰਦੇ ਹਨ। ਸ਼ਿਵਚਰਨ ਦਾਸ ਵੀ ਦੋਹਰੇ ਆਕਾਰ ਤੇ ਸ਼ਖਸੀਅਤ ਦਾ ਮਾਲਕ ਹੈ। ਇੱਕ ਪਾਸੇ ਉਹ ਸਵਾਮੀ ਭਗਤ ਹੈ, ਦੂਜੇ ਪਾਸੇ ਅਜਿਹੇ ਜੀਵਨ ਤੋਂ ਸੰਤੁਸ਼ਟ ਵੀ ਨਹੀਂ ਹੈ। ਫਿਰ ਉਹ ਆਪਣੀ ਮਾੜੀ ਹਾਲਤ 'ਤੇ ਪਰਦਾ ਪਾਉਣ ਲਈ ਲੋਕ ਦਿਖਾਵਾ ਕਰਦਾ ਹੈ, ਝੂਠ ਬੋਲਦਾ ਹੈ। ਉਹ ਆਪਣੇ ਸਮਾਜਿਕ ਦਰਜੇ ਦਾ ਰੋਹਬ ਪਾਉਣ ਲਈ ਝੂਠ ਬੋਲਦਾ ਹੈ, ਪਰ ਇਹ ਝੂਠ ਉਦੋਂ ਚੰਗੀ ਤਰ੍ਹਾਂ ਨੰਗਾ ਹੋ ਜਾਂਦਾ ਹੈ ਜਦੋਂ ਉਸਦਾ ਅਫਸਰ ਸਭ ਦੇ ਸਾਹਮਣੇ ਉਸਦਾ ਖੂਬ ਅਪਮਾਨ ਕਰਦਾ ਹੈ। ਇੱਥੇ ਪੁੱਜ ਕੇ ਉਸਦੀ ਦੋਹਰੀ ਸ਼ਖਸੀਅਤ ਜਿੱਥੇ ਪੂਰੀ ਤਰ੍ਹਾਂ ਨੰਗੀ ਹੋ ਜਾਂਦੀ ਹੈ, ਉੱਥੇ ਉਸਦੇ ਚਰਿੱਤਰ ਵਿੱਚ ਭਾਰੀ ਪਰਿਵਰਤਨ ਵੀ ਆ ਜਾਂਦਾ ਹੈ। ਉਸ ਨੂੰ ਸਮਝ ਲੱਗ ਜਾਂਦੀ ਹੈ ਕਿ ਉਸਦਾ ਬਾਕੀ ਮੁਲਾਜ਼ਮਾਂ ਤੋਂ ਅਲੱਗ ਰਹਿ ਕੇ ਸਵਾਮੀ ਭਗਤ ਬਣਨਾ ਠੀਕ ਨਹੀਂ, ਸਗੋਂ ਉਸਦਾ ਸਭ ਦੇ ਨਾਲ ਮਿਲ ਕੇ ਆਪਣੇ ਹੱਕਾਂ ਤੇ ਪ੍ਰਤਿਸ਼ਠਾ ਦੀ ਬਹਾਲੀ ਲਈ ਸੰਘਰਸ਼ ਕਰਨਾ ਬਣਦਾ ਹੈ। ਅੰਤ ਉਹ ਇਸੇ ਰਾਹ 'ਤੇ ਤੁਰ ਪੈਂਦਾ ਹੈ। ਸ਼ਿਵਚਰਨ ਦਾਸ ਦੇ ਚਰਿੱਤਰ ਵਿੱਚ ਜਿੱਥੇ ਸਵੈ ਵਿਰੋਧੀ ਤੇ ਤਿੜਕੇ ਹੋਏ ਆਪੇ ਵਾਲੇ ਗੁਣ ਮੌਜੂਦ ਹਨ, ਉੱਥੇ ਉਹ ਕਾਫੀ ਮਿਹਨਤੀ ਵੀ ਹੈ। ਉਹ ਅਫਸਰਾਂ ਨੂੰ ਖੁਸ਼ ਕਰਨ ਲਈ ਖੁਸ਼ਾਮਦਾਂ ਤੇ ਆਪਣੇ ਸਾਥੀਆਂ ਉੱਪਰ ਰੋਹਬ ਪਾਉਣ ਲਈ ਝੂਠ ਤੇ ਦਿਖਾਵੇ ਤੇ ਚਲਾਕੀ ਤੋਂ ਕੰਮ ਲੈਂਦਾ ਹੈ, ਪਰ ਆਖਰ ਦੇ ਵਿੱਚ ਉਹ ਇੱਕ ਜੁਝਾਰੂ ਮੁਲਾਜ਼ਮ ਬਣ ਜਾਂਦਾ ਹੈ। ਸੋ ਇਹ ਸੀ ਜੀ ਕਹਾਣੀ ਤਿੜਕਿਆ ਹੋਇਆ ਸ਼ੀਸ਼ਾ, ਉਸ ਤੇ ਆਧਾਰਿਤ ਪ੍ਰਸ਼ਨ ਉੱਤਰ। ਹੁਣ ਪੇਸ਼ ਹੈ ਇਸ ਦੇ ਲੇਖਕ ਮੋਹਨ ਭੰਡਾਰੀ ਦੀ ਜੀਵਨੀ। ਜ਼ਿਲ੍ਹਾ ਸੰਗਰੂਰ ਦੇ ਪਿੰਡ ਬੰਨ ਭੌਰਾ 'ਚ 14 ਫਰਵਰੀ 1937 ਨੂੰ ਪਿਤਾ ਨੱਥੂ ਰਾਮ ਤੇ ਮਾਤਾ ਭਗਵਾਨ ਦੇਵੀ ਦੇ ਘਰ ਜਨਮ ਲੈਣ ਵਾਲੇ ਇਸ ਕਲਮਕਾਰ ਦੀ ਘਰ ਦੀ ਆਰਥਿਕ ਹਾਲਤ ਦੁਸ਼ਵਾਰੀਆਂ ਭਰਪੂਰ ਸੀ। ਉਸ ਨੂੰ ਛੋਟੀ ਉਮਰੇ ਹੀ ਭੁੱਖਾਂ ਤੇਹਾਂ ਦਾ ਸਾਹਮਣਾ ਕਰਨਾ ਪਿਆ। ਉਸ ਨੂੰ ਪਿੰਡ-ਪਿੰਡ ਜਾ ਕੇ ਗੋਲਗੱਪੇ, ਬਰਫ਼ ਦੇ ਗੋਲੇ ਤੇ ਸਾਬਣ ਵੇਚਣਾ ਪਿਆ। ਮਾੜੇ ਹਾਲਤ ਦਾ ਸਾਹਮਣਾ ਕਰਨ ਦੇ ਬਾਵਜੂਦ ਉਸ ਨੇ ਹਿੰਮਤ ਨਹੀਂ ਹਾਰੀ। ਅਜਿਹੇ ਹਾਲਾਤਾਂ ਵਿੱਚ ਹੀ ਉਹਨਾਂ ਨੇ MA ਤੇ LLB ਜਿਹੀ ਉਚੇਰੀ ਵਿੱਦਿਆ ਹਾਸਲ ਕੀਤੀ। ਆਪਣੀ ਮਿਹਨਤ ਸਦਕਾ ਉਹ ਸਿੱਖਿਆ ਵਿਭਾਗ ਵਿੱਚ ਕਲਰਕ ਲੱਗ ਗਏ ਤੇ 1995 ਵਿੱਚ ਉੱਥੋਂ ਸੇਵਾ ਮੁਕਤ ਹੋਏ। ਮੋਹਨ ਭੰਡਾਰੀ ਨੂੰ ਸਾਹਿਤਕ ਚੇਟਕ ਵਿਦਿਆਰਥੀ ਜੀਵਨ ਵਿੱਚ ਹੀ ਲੱਗ ਗਈ ਸੀ। ਉਸ ਦੀ ਪਹਿਲੀ ਕਹਾਣੀ ਅੱਧਵਾਟਾ 1953 ਚ ਮੈਗਜ਼ੀਨ 'ਚ ਤੇ ਪਹਿਲਾ ਕਹਾਣੀ ਸੰਗ੍ਰਹਿ ਤਿਲ ਚੌਲੀ 1965 ਵਿੱਚ ਛਪਿਆ। ਇਸ ਤੋਂ ਬਾਅਦ ਮਨੁੱਖ ਦੀ ਪੈੜ, ਕਾਠ ਦੀ ਲੱਤ, ਪਛਾਣ, ਮੂਨ ਦੀ ਅੱਖ, ਗੋਰਾ ਬਾਦਸ਼ਾਹ ਜਿਹੇ ਕਹਾਣੀ ਸੰਗ੍ਰਹਿ ਆਏ। ਉਹਨਾਂ ਦਾ ਹਰ ਕਹਾਣੀ ਸੰਗ੍ਰਹਿ ਹੀ ਨਹੀਂ, ਸਗੋਂ ਇਕੱਲੀ ਇਕੱਲੀ ਕਹਾਣੀ ਚਰਚਾ ਵਿੱਚ ਰਹੀ ਹੈ।
ਮੋਹਨ ਭੰਡਾਰੀ ਸਿਰਫ ਪੇਂਡੂ ਸੱਭਿਆਚਾਰ ਤੱਕ ਹੀ ਮਹਦੂਦ ਨਹੀਂ ਰਹੇ, ਸਗੋਂ ਸ਼ਹਿਰੀ ਸੱਭਿਆਚਾਰ ਨੂੰ ਵੀ ਆਪਣੀਆਂ ਕਹਾਣੀਆਂ ਵਿੱਚ ਉਹਨਾਂ ਨੇ ਚਿੱਤਰਿਆ ਹੈ। ਖੁਦ ਮੁਲਾਜ਼ਮ ਰਿਹਾ ਹੋਣ ਕਰਕੇ ਉਹ ਨੌਕਰੀ ਪੇਸ਼ਾ ਮੱਧ ਵਰਗੀ ਲੋਕਾਂ ਦੀਆਂ ਸਮੱਸਿਆ ਨੂੰ ਬਾਖੂਬੀ ਸਮਝਦੇ ਸਨ। ਬਰਫ਼ ਲਿਤਾੜੇ ਰੁੱਖ, ਕੁੱਕੜ ਦਾ ਫੰਘ, ਤਿੜਕਿਆ ਹੋਇਆ ਸ਼ੀਸ਼ਾ, ਬਾਬੂ ਮਾਇਆ ਦਾਸ ਜਿਹੀਆਂ ਕਹਾਣੀਆਂ ਵਿੱਚ ਇਹਨਾਂ ਸਮੱਸਿਆ ਨੂੰ ਮੋਹਨ ਭੰਡਾਰੀ ਨੇ ਉਭਾਰਿਆ ਹੈ। ਔਰਤ ਬਾਰੇ ਉਹਨਾਂ ਦੀਆਂ ਕਈ ਕਹਾਣੀਆਂ ਵਿਚਾਰਨਯੋਗ ਹਨ, ਜਿਨ੍ਹਾਂ 'ਚ ਗਿਲਾ, ਲੱਛਮੀ, ਮੀਤੋ, ਮਾਵਾਂ ਧੀਆਂ, ਪਿੱਤਲ ਦੇ ਬਟਨ ਆਦਿ ਸ਼ੁਮਾਰ ਹਨ। ਮੋਹਨ ਭੰਡਾਰੀ ਦੀਆਂ ਤਕਰੀਬਨ ਸਾਰੀਆਂ ਕਹਾਣੀਆਂ ਪਾਠਕ ਵਰਗ ਦੇ ਨਾਲ ਨਾਲ ਆਲੋਚਕਾਂ ਵੱਲੋਂ ਵੀ ਖੂਬ ਸਲਾਹੀਆਂ ਗਈਆਂ ਹਨ। ਪੰਜਾਬੀ ਕਹਾਣੀ ਨੂੰ ਨਵੇਂ ਦਿਸਹੱਦੇ ਪ੍ਰਦਾਨ ਕਰਨ ਤੇ ਲੋਕ ਪੱਖੀ ਸਾਹਿਤ ਰਚਨਾ ਲਈ ਮੋਹਨ ਭੰਡਾਰੀ ਨੂੰ ਮਾਣ ਸਨਮਾਨਾਂ ਨਾਲ ਨਿਵਾਜਿਆ ਗਿਆ ਹੈ। ਮੂਨ ਦੀ ਅੱਖ ਕਹਾਣੀ ਸੰਗ੍ਰਹਿ ਲਈ ਉਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ। ਇਸ ਤੋਂ ਇਲਾਵਾ ਸਾਹਿਤ ਅਕਾਦਮੀ ਚੰਡੀਗੜ੍ਹ ਵੱਲੋਂ ਤਿਲਚੌਲੀ ਕਹਾਣੀ ਸੰਗ੍ਰਹਿ ਲਈ, ਪਛਾਣ ਕਹਾਣੀ ਸੰਗ੍ਰਹਿ ਲਈ ਕੁਲਵੰਤ ਸਿੰਘ ਵਿਰਕ ਪੁਰਸਕਾਰ ਤੇ ਸਾਹਿਤ ਸਭਾ ਦੁਰਾਹਾ ਵੱਲੋਂ 1988 ਵਿੱਚ ਹਰਬੰਸ ਰਾਮਪੁਰੀ ਪੁਰਸਕਾਰ ਉਹਨਾਂ ਨੂੰ ਦਿੱਤਾ ਗਿਆ। ਸੋ ਇਹ ਸੀ ਜੀ ਵੀਡੀਓ ਮੋਹਨ ਭੰਡਾਰੀ ਦੀ ਲਿਖੀ ਕਹਾਣੀ ਤਿੜਕਿਆ ਹੋਇਆ ਸ਼ੀਸ਼ਾ ਬਾਰੇ। ਵੀਡੀਓ ਨੂੰ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ PUNJABI Whiteboard ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਆਉਣ ਵਾਲੇ ਵੀਡੀਓ ਵੀ ਤੁਹਾਨੂੰ ਸਮੇਂ ਸਿਰ ਮਿਲਦੇ ਰਹਿਣ। ਇੱਕ ਵਾਰ ਫੇਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
We work hard to make video. Please like and share. Subscribe channel Punjabi Whiteboard. Thanks for watching.